ਸਤਿ ਸ੍ਰੀ ਅਕਾਲ, ਮੇਰਾ ਨਾਮ ਅਸ਼ੋਕ ਕੁਮਾਰ। ਮੈਂ ਮੁਹੱਲਾ ਕਲੀਨਿਕ ਤੇ ਦਵਾਈ ਲੈਣ ਆਉਂਦਾ ਜੀ। ਮੈਨੂੰ ਸ਼ੂਗਰ ਤੇ ਬੀਪੀ ਤੇ ਨਾਲ ਹੋਰ ਵੀ ਮੈਂ ਟੈਸਟ ਕਰਾਏ ਸੀ ਕੈਸਟਰੋਲ ਦੇ, ਸਾਰੇ ਫ੍ਰੀ ਟੈਸਟ ਹੋਏ, ਦਵਾਈਆਂ ਵੀ ਫ੍ਰੀ ਮਿਲਦੀਆਂ ਤੇ ਸਟਾਫ ਵੀ ਬਹੁਤ ਵਧੀਆ ਆ, ਕਿਸੇ ਗੱਲ ਦੀ ਕੋਈ ਕਮੀ ਨਹੀਂ। ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਨੰਦਨੀ ਹੈ, ਮੈਂ ਕਪੂਰਥਲਾ ਦੀ ਰਹਿਣ ਵਾਲੀ ਹਾਂ। ਡਾਕਟਰ ਸਾਹਿਬ ਵੀ ਸਾਰੇ ਅੱਛੇ ਤਰੀਕੇ ਨਾਲ ਟਰੀਟ ਕਰਦੇ ਆ, ਮੈਡੀਸਿਨ ਵੀ ਸਾਨੂੰ ਫ੍ਰੀ ਮਿਲਦੀ ਆ ਔਰ ਸਾਨੂੰ ਸਾਰੇ ਟੈਸਟ ਵਗੈਰਾ ਵੀ ਫ੍ਰੀ ਹੁੰਦੇ ਆ। ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਅੱਛੇ ਤਰੀਕੇ ਨਾਲ ਹੈਂਡਲ ਕਰਦੇ ਆ। ਸੋ ਮੈਂ ਧੰਨਵਾਦ ਕਰਦੇ ਆ ਕਿ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਮੈਡੀਸਿਨ ਮਿਲ ਰਹੀ ਹੈ।
ਮੇਰਾ ਨਾਮ ਸੁਖਜਿੰਦਰ ਕੌਰ ਹੈ। ਅਸੀਂ ਡਿਸਪੈਂਸਰੀ ਦਵਾਈ ਲੈਣ ਆਈ ਦੀ ਹੈ। ਡਾਕਟਰ ਸਾਹਿਬ ਬਹੁਤ ਚੰਗੇ ਨੇ, ਪੇਸ਼ੈਂਟ ਦੀ ਕੇਅਰ ਹੁੰਦੀ, ਟੈਸਟ ਫ੍ਰੀ ਕੀਤੇ ਜਾਂਦੇ। ਭਗਵੰਤ ਮਾਨ ਸਰਕਾਰ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਗਗਨਦੀਪ ਸਿੰਘ ਹੈ। ਮੈਂ ਆਮ ਆਦਮੀ ਕਲੀਨਿਕ ਐਜ਼ ਅ ਮੈਡੀਕਲ ਅਫਸਰ ਕੰਮ ਕਰ ਰਿਹਾ। ਇੱਥੇ 90 ਤੋਂ ਲੈ ਕੇ 120 ਦੇ ਲਾਗੇ ਚਾਗੇ ਸਾਡੀ ਡੇਲੀ ਦੀ ਓਪੀਡੀ ਹੋ ਰਹੀ ਹੈ। ਲੋਕੀ ਆਉਂਦੇ ਨੇ, ਬੀਪੀ ਦੀ ਗੋਲੀਆਂ, ਸ਼ੂਗਰ ਦੀ ਗੋਲੀਆਂ, ਛੋਟੀ ਮੋਟੀ ਮਰਜ਼ ਜਿਹੜੀ ਵੀ ਉਹਨਾਂ ਨੂੰ ਦਿੱਕਤ ਆਉਂਦੀ ਹੈ, ਉਹਦੀਆਂ ਆ ਕੇ ਸਾਡੇ ਕੋਲ ਦਵਾਈਆਂ ਮੁਫਤ ਲੈ ਰਹੇ ਨੇ। ਜਿਹੜੇ ਆਪਾਂ ਟੈਸਟ ਕਰਨੇ ਆ, ਸਾਰੇ ਜਿਹੜੇ ਬੇਸਿਕ ਟੈਸਟ, ਜਿਹੜੇ ਕਿਡਨੀ, ਥਾਇਰਾਇਡ, ਖੂਨ ਇਨਫੈਕਸ਼ਨ, ਗਠੀਆ ਦਾ ਟੈਸਟ ਹੋ ਗਿਆ, ਇਹ ਸਾਰੇ ਟੈਸਟ ਆਪਾਂ ਕਰ ਰਹੇ ਹਾਂ।
ਹੁਣ ਕੋਈ ਬੰਦਾ ਪੰਜਾਬ ਦੇ ਵਿੱਚ ਇਲਾਜ ਵੱਲੋਂ ਨਹੀਂ ਖੁੰਝੂਗਾ ਕਿ ਪੈਸਾ ਨਹੀਂ ਸੀ, ਇਲਾਜ ਨਹੀਂ ਹੋਇਆ। ਤੁਹਾਡੇ ਖੱਬੇ ਜਾਂ ਸੱਜੇ 50 ਜਾਂ 100 ਮੀਟਰ ਤੇ ਤੁਹਾਡੇ ਮੁਹੱਲਾ ਕਲੀਨਿਕ ਹੈ, ਤੁਸੀਂ ਜਾਓ, ਡਾਕਟਰ ਬੈਠਾ ਹੈ, ਉਹ ਚੈੱਕਅਪ ਕਰੂਗਾ, ਦਵਾਈ ਤੁਹਾਨੂੰ ਉੱਥੋਂ ਫ੍ਰੀ ਮਿਲੂਗੀ। ਬਲੱਡ ਦਾ ਟੈਸਟ ਕਰਨਾ ਹੈ, ਸੈਂਪਲ ਲੈ ਲੈਣਗੇ ਤੇ ਉਸ ਤੋਂ ਬਾਅਦ ਜਦੋਂ ਉਹਦੀ ਰਿਪੋਰਟ ਆ ਗਈ, ਉਹਦੇ ਮੁਤਾਬਕ ਦਵਾਈ ਲਿਖਣਗੇ।